ਸੋ ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਟੌਪ ਦੇ ਕੁੜਤੇ ਪਜਾਮੇ ਦਿਖਾਵਾਂਗੇ। ਜਿਹੜੇ ਮੁੰਡੇ ਕਹਿੰਦੇ ਵੀ ਅਸੀਂ ਤਾਂ ਨਾ ਬੁਲਟ ਤੇ ਜਾਣਾ, ਅਸੀਂ ਥਾਰ ਜਾਣਾ, ਫੋਰਚੂਨਰ ਜਾਣਾ, ਬਈ ਸਾਨੂੰ ਟੌਪ ਦਾ ਕੱਪੜਾ ਜਿਹੜਾ ਕੁੜਤੇ ਪਜਾਮੇ ਦਾ। ਵੀਡੀਓ ਐਂਡ ਤੱਕ ਦੇਖ ਲਿਓ, ਵੱਡੇ ਫਾਇਦੇ ਕਰਨੇ ਆ। ਬਾਈ ਜੀ, ਸ਼ੌਕੀਨ ਮੁੰਡਿਆਂ ਲਈ ਸ਼ੌਕੀਨ ਕੁੜਤੇ ਪਜਾਮੇ ਦਿਖਾ ਦਿਓ, ਰੇਟ ਦੇਣਾ ਸੀ ਤੁਹਾਨੂੰ ਘੱਟ। ਦੱਸੋ ਆਫਰਾਂ ਕੀ ਲਾਈਆਂ ਤੁਸੀਂ?
ਦੇਖੋ ਜੀ, ਆਫਰਾਂ ਸਭ ਤੋਂ ਵੱਡੀ ਆ, ਸ਼ੁਰੂ ਕਰ ਦਿੰਨੇ ਆ। ਦੁਬਈ ਦਾ ਕੁੜਤਾ ਪਜਾਮਾ ਆ ਗਿਆ ਸ਼ੇਕਾਂ ਵਾਲਾ, ਚਿੱਟਾ, ਪਿਓਰ ਚਿੱਟਾ ਰੰਗ ਹੈ। ਆ ਮੋਹਰ ਚੈੱਕ ਕਰ ਲਓ, ਯੂਨਾਈਟਿਡ ਅਰਬ ਸਟੇਟ ਦੀ ਹੈ, ਦੁਬਈ ਦੀ ਹੈ। ਤੇ ਰੇਟ ਕੀ ਹੈ? ਕੋਈ ਤਿੰਨ ਹਜ਼ਾਰ ਪੰਜ ਹਜ਼ਾਰ ਨਹੀਂ, ਮੂੰਹੋਂ ਮੰਗਿਆ ਰੇਟ ਨਹੀਂ ਲੈਣਾ ਨਾ ਦੁਬਈ ਦਾ ਲੈ ਕੇ। ਅਸੀਂ ਰੇਟ ਕੀ ਲੈਣਾ? ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ।
ਦੇਖੋ ਜੀ, ਬਾਰਾਂ ਸੌ ਦਾ ਕੁੜਤਾ ਪਜਾਮਾ ਉਹ ਦੇ ਰਹੇ ਆ ਜਿਹੜੇ ਬਾਜ਼ਾਰ 'ਚ ਪੈਂਤੀ ਪੈਂਤੀ ਸੌ ਰੁਪਈਆ ਇਹਦਾ ਲਿਆ ਜਾਂਦਾ। ਸੋ ਕੱਪੜੇ ਵੀ ਇਹਦੇ ਵਿੱਚ ਰੰਗ ਵੀ ਤੁਹਾਨੂੰ ਆਪਾਂ ਦਿਖਾਉਣੇ ਆ।
ਆਹ ਚੈੱਕ ਕਰ ਲਓ ਜੀ, ਰੰਗ ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਲਾਈਟ ਲਾਈਟ ਸ਼ੇਡ ਆ। ਕੱਪੜੇ ਦੀ ਕੁਆਲਿਟੀ ਤੁਹਾਨੂੰ ਕੈਮਰੇ ਦੇ ਵਿੱਚ ਹੀ ਪਤਾ ਲੱਗ ਜਾਂਦੀ ਹੋਊਗੀ, ਕਿੰਨੇ ਸ਼ਾਨਦਾਰ ਰੰਗ ਹੈ, ਕਿੰਨੇ ਪਿਆਰੇ ਪਿਆਰੇ ਕਲਰ ਹੈ। ਇਹਨਾਂ ਦਾ ਵੀ ਕੋਈ ਰੇਟ ਨਹੀਂ ਜ਼ਿਆਦਾ, ਸਿਰਫ ਦੋ ਹਜ਼ਾਰ, ਪੱਚੀ ਸੌ, ਪੈਂਤੀ ਸੌ ਵਾਲੇ ਜਿਹੜੇ ਕੁੜਤੇ ਪਜਾਮੇ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਚ ਦੇ ਦਾਂਗੇ।
ਦੇਖੋ ਜੀ, ਇਹ ਤੇ ਹੰਡਰਡ ਪਰਸੈਂਟ ਲਿਖਿਆ ਹੋਇਆ। ਦੇਖੋ, ਪ੍ਰੀਮੀਅਮ ਕੁਆਲਿਟੀ ਆ, ਪ੍ਰੀਮੀਅਮ ਗੀਜ਼ਾ ਕਾਟਨ ਹੈ ਨਾ, ਤੇ ਇਹਦੇ ਵਿੱਚ ਤੁਹਾਨੂੰ ਇਦਾਂ ਦੀ ਕੁਆਲਿਟੀ 'ਚ ਮਿਲ ਜਾਣੀ ਹੈਗੀ ਆ।
ਦੇਖੋ ਜੀ, ਸਾਡੇ ਕੋਲ ਸਟਾਰਟਿੰਗ ਕੀ ਹੈ? ਸਾਡੇ ਕੋਲ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਵਾ, ਉਦੋਂ ਬਾਅਦ ਦੀ ਵੈਰਾਈਟੀ ਨੌ ਸੌ, ਪੰਦਰਾਂ ਸੌ, ਸੋਲਾਂ ਸੌ। ਆਹ ਚੈੱਕ ਕਰ ਲਓ, ਲਗਜ਼ਰੀ ਕਾਟਨ, ਲਗਜ਼ਰੀ ਕਾਟਨ ਦਿਖਾ ਰਿਹਾ, ਸਭ ਤੋਂ ਪਤਲਾ ਕੱਪੜਾ। ਰੇਟ ਕੀ ਹੈ ਇਹਦਾ? ਮਾਰਕੀਟ ਦੇ ਵਿੱਚ ਤਿੰਨ ਹਜ਼ਾਰ ਦਾ ਪਿਓਰ ਕਾਟਨ ਦਾ ਕੁੜਤਾ ਪਜਾਮਾ ਅਸੀਂ ਦੇਣਾ ਚੌਦਾਂ ਸੌ ਰੁਪਏ ਦਾ ਜੀ।
ਦੇਖੋ, ਸਾਡੇ ਕੋਲ ਇਦਾਂ ਤਾਂ ਹੈ ਨਹੀਂ ਬਈ ਇੱਕ ਤਰ੍ਹਾਂ ਦੀ ਕੁਆਲਿਟੀ, ਦੋ ਤਰ੍ਹਾਂ ਦੀ ਕੁਆਲਿਟੀ, ਸਾਡੇ ਕੋਲ ਵੀਹ ਪੱਚੀ ਤਰ੍ਹਾਂ ਦੀ ਕੁਆਲਿਟੀਆਂ, ਤੀਹ ਤਰ੍ਹਾਂ ਦੀਆਂ। ਕੱਪੜੇ ਦੀ ਕੁਆਲਿਟੀ ਵੀ ਵੱਖੋ ਵੱਖਰੀ ਆ, ਰੰਗ ਵੀ ਵੱਖੋ ਵੱਖਰੇ ਆ, ਬ੍ਰਾਂਡ ਵੀ ਵੱਖੋ ਵੱਖਰੇ ਆ, ਰੇਟ ਵੀ ਵੱਖੋ ਵੱਖਰੇ ਹੈਗੇ ਆ।
ਦੇਖੋ ਜੀ, ਵਾਈਟ ਦੇ ਵਿੱਚ ਭਾਜੀ, ਵਾਈਟ 'ਚ ਦੇਖ ਲਓ, ਸਾਡੇ ਕੋਲ ਲੇਲਨ ਕਾਟਨ, ਮੈਟੀ, ਗੀਜ਼ਾ, ਸਾਰੇ ਹੀ ਤਰ੍ਹਾਂ ਦੇ ਸੈਲਫ ਪ੍ਰਿੰਟਡ। ਬਲੈਕ ਦੇ ਵਿੱਚ ਸਾਡੇ ਕੋਲ ਵੈਰਾਈਟੀ ਚੈੱਕ ਕਰ ਲਓ। ਕੁੜਤੇ ਪਜਾਮੇ ਦੀ ਸਭ ਤੋਂ ਵੱਧ ਵੈਰਾਈਟੀ Jandiala Guru ਦੇ ਵਿੱਚ। ਬਲੈਕ ਕਲਰ ਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸਿਰਫ ਸੱਤ ਸੌ ਰੁਪਏ ਤੋਂ ਸ਼ੁਰੂ ਹੈ, ਸੱਤ ਸੌ, ਨੌ ਸੌ, ਪੰਦਰਾਂ ਸੌ, ਬਾਰਾਂ ਸੌ।
ਆਹ ਦੇਖੋ ਜੀ, ਵੱਡੇ ਵੱਡੇ ਬ੍ਰਾਂਡ ਆ। ਦੇਖੋ, ਹੰਡਰਡ ਪਰਸੈਂਟ ਕਾਟਨ, ਇਹ ਜਿਹੜਾ ਇਟਾਲੀਅਨ ਕੱਪੜੇ ਦੇ ਉੱਤੇ ਬਣੀਆਂ ਹੋਈਆਂ। ਆਹ ਦੇਖੋ, ਸੀਆਰਐਮ ਗਲੋਬਲ ਵੈਂਚਰ, ਮਤਲਬ ਹਰ ਇੱਕ ਤਰ੍ਹਾਂ ਦੇ ਬ੍ਰਾਂਡ ਦੇ ਵਿੱਚ ਤੁਹਾਨੂੰ ਅਸੀਂ ਡੀਲ ਕਰਾਂਗੇ।
ਦੇਖੋ ਭਾਜੀ, ਲਗਜ਼ਰੀ ਕੁੜਤੇ ਪਜਾਮੇ, ਰਾਇਲ ਕਲਾਸ ਕੁੜਤੇ ਪਜਾਮੇ ਹੈਗੇ ਹੀ ਆ ਸਾਡੇ ਕੋਲ। ਦੋ ਸੌ ਰੁਪਏ ਮੀਟਰ ਤੋਂ ਵੀ ਕੁੜਤਾ ਪਜਾਮਾ ਸ਼ੁਰੂ ਆ। ਹੁਣ ਸ਼ਰਟਾਂ ਦੀ ਗੱਲ ਕਰ ਲੈਂਦੇ ਆ। ਸ਼ਰਟਾਂ ਬ੍ਰਾਂਡਡ ਲਗਜ਼ਰੀ, ਚੈੱਕਸ ਤੇ ਲੈ ਲਓ, ਪ੍ਰਿੰਟ ਲੈ ਲਓ, ਤੁਸੀਂ ਆਫਿਸ ਵਰਕ ਵਾਸਤੇ ਲੈਣੀ ਆ, ਤੁਸੀਂ ਪਾਰਟੀ ਵੇਅਰ ਫੰਕਸ਼ਨ ਵਾਸਤੇ ਲੈਣੀ ਆ, ਤੇ ਸਭ ਤੋਂ ਬੈਸਟ ਸ਼ਰਟਾਂ। ਸ਼ਰਟਾਂ ਦੇ ਨਾਲ ਨਾਲ ਪੈਂਟਾਂ ਮੈਚਿੰਗ ਕਰਕੇ ਲੈ ਸਕਦੇ ਹੋ ਤੁਸੀਂ, ਇਟਾਲੀਅਨ ਪੈਂਟਾਂ, ਟੀ ਆਰ ਦੀਆਂ ਪੈਂਟਾਂ। ਔਰ ਆ ਜਾਓ ਜੀ, ਸਭ ਤੋਂ ਵੱਡੀ ਗੱਲ ਦੱਸਦੇ ਆ ਕੋਟ ਪੈਂਟ ਦੀ।
ਆਹ ਤੁਸੀਂ ਕੋਟ ਪੈਂਟ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ ਦਸ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਤੁਸੀਂ ਸਿਲਾਈ ਕਰਕੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ ਸਿਲਾਈ ਕਰਕੇ। ਕਿਸੇ ਦਰਜੀ ਕੋ ਜਾ ਕੇ ਪਤਾ ਕਰੋ, ਇਹਦੀ ਸਿਲਾਈ ਇਕੱਲੀ ਪੈਂਤੀ ਸੌ ਚਾਰ ਹਜ਼ਾਰ ਆ, ਪਰ Matu Shree Dastar ਤੇ ਕੱਪੜਾ ਵੀ ਟੌਪ ਦਾ, ਰੰਗ ਵੀ ਸਾਰੇ ਆ ਤੇ ਰੇਟ ਸਿਰਫ ਉਨੱਤੀ ਸੌ ਪਚਾਨਵੇਂ। ਟੂ ਪੀਸ ਕੋਟ ਪੈਂਟ, ਜੇ ਤੁਸੀਂ ਥ੍ਰੀ ਪੀਸ ਲੈਣਾ ਸੈਂਤੀ ਸੌ ਸੱਠ ਦੇ ਵਿੱਚ ਕੋਟ ਪੈਂਟ ਆਪਾਂ ਤਿਆਰ ਕਰਕੇ ਦੇ ਦੇਣਾ ਹੈਗਾ। ਰੰਗ ਚੈੱਕ ਕਰ ਲਓ, ਰੰਗ ਇੱਥੇ ਸਾਰੇ ਮਿਲ ਜਾਣੇ ਆ। ਤੁਸੀਂ ਸ਼ੇਰਵਾਨੀਆਂ ਲੈਣੀਆਂ, ਜਿਹੜੀਆਂ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਸ਼ੇਰਵਾਨੀਆਂ ਤੁਸੀਂ ਲੈਂਦੇ ਬਾਜ਼ਾਰ 'ਚ, ਸਾਡੇ ਕੋਲ ਪੈਂਹਠ ਸੌ ਰੁਪਏ 'ਚ ਲੈ ਜਾਓ, ਸਿਲਾਈ ਕਰਕੇ ਸਟਿਚ ਕਰਕੇ ਦੇ ਦਿਆਂਗੇ। ਬਲੇਜ਼ਰਾਂ ਲੈਣੀਆਂ ਤੁਸੀਂ, ਬਾਸਕਟ ਲੈਣੀਆਂ, ਤੇ ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਹੈਗੇ ਆ। ਜਿਹੜੇ ਸਾਡੇ ਸਰਦਾਰ ਭਰਾ ਆ, ਉਹਨਾਂ ਲਈ ਵੀ ਬਹੁਤ ਵੱਡਾ ਬ੍ਰਾਂਡ ਇਸ ਵੇਲੇ ਪੱਗਾਂ ਦੇ ਵਿੱਚ Matu Shree Dastar, ਅਸਲ ਰੰਗ ਸਰਦਾਰੀ ਦੇ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ ਜਾਂ ਇਹ 'ਚ ਕੋਈ ਡੱਬ ਪੈ ਜਵੇ, ਤਿੰਨ ਮਹੀਨੇ 'ਚ ਬਦਲ ਕੇ ਪੱਗ ਨਵੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਸਾਡੇ ਕੋਲ ਰੂਬੀਆ ਫੁੱਲ ਵੈਲ ਦੇ ਵਿੱਚ ਵੈਰਾਈਟੀ ਚੈੱਕ ਕਰ ਲਓ ਜੀ, ਕਲਰ ਮੈਚਿੰਗ ਚੈੱਕ ਕਰ ਲਓ, ਇੱਥੋਂ ਤੋਂ ਲੈ ਕੇ ਉਹ ਪਰਾਂ ਤੱਕ ਸਾਰੀ ਫੁੱਲ ਵੈਲ। ਇਧਰਲੀ ਸਾਈਡ ਤੇ ਦੇਖ ਲਓ ਜੀ ਰੂਬੀਆ ਦੇ ਰੰਗ, ਰੂਬੀਆ ਫੁੱਲ ਵੈਲ ਦੇ ਵਿੱਚ ਸਭ ਤੋਂ ਬੈਸਟ ਕੱਪੜਾ, ਨੱਬੇ ਦਿਨਾਂ ਦੀ ਗਾਰੰਟੀ ਬਿੱਲ ਦੇ ਉੱਤੇ ਲਿਖ ਕੇ ਦਿੰਨੇ ਆ।
ਹੂੰ ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਆ। ਦੇਖੋ ਟਾਈਆਂ ਦੇ ਵਿੱਚ ਕਿੰਨੀ ਜ਼ਿਆਦਾ ਹਿਊਜ ਵੈਰਾਈਟੀ ਹੈਗੀ ਆ। ਪੈਕਿੰਗ ਚੈੱਕ ਕਰੋ ਸਰਦਾਰ ਜੀ, ਪੈਕਿੰਗ ਚੈੱਕ ਕਰਾਓ ਜੀ, ਕਿੰਨੀ ਸੋਹਣੀ ਸੋਹਣੀ ਆ।
ਦੇਖੋ ਜੀ, ਪੈਕਿੰਗ ਰਾਇਲ ਕਲਾਸ ਆ, ਸਾਢੇ ਚਾਰ ਸੌ ਰੁਪਏ ਤੋਂ ਟਾਈ ਸ਼ੁਰੂ ਆ, ਪੰਜ ਸੌ ਛੇ ਸੌ ਤੱਕ ਟਾਈਆਂ। ਲਾਈਨਿੰਗ ਦਾ ਕੱਪੜਾ ਚੈੱਕ ਕਰ ਲਓ, ਚਾਲੀ ਰੁਪਏ ਮੀਟਰ ਤੋਂ ਗਰੰਟਡ ਲਾਈਨਿੰਗ Matu Shree Dastar ਦਿੰਦਾ, ਪੂਰੇ ਇੰਡੀਆ 'ਚ ਕੋਈ ਹੋਰ ਨਹੀਂ ਦਿੰਦਾ। ਗਰੰਟੀ ਫੁੱਲ ਹੈ। ਚਾਰ ਦਿਨਾਂ ਦੀ ਜਿਹੜੀ ਸਾਡੀ ਸੇਲ ਚੱਲ ਰਹੀ ਹੈ ਕੁੜਤੇ ਪਜਾਮਿਆਂ ਤੇ, ਉਹਨਾਂ ਦਾ ਤੁਸੀਂ ਫਾਇਦਾ ਲੈ ਲਓ ਆ ਕੇ। ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਉਹਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ। ਔਰ ਸਾਡੇ ਕੋਲੇ ਇਕੱਲੇ ਸੱਤ ਸੌ ਦਾ ਹੀ ਨਹੀਂ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਤੱਕ ਦੇ ਰਾਇਲ ਕਲਾਸ ਕੁੜਤੇ ਪਜਾਮੇ ਆ ਚੁੱਕੇ ਆ।
ਆ ਦੇਖੋ ਜੀ, ਇੱਕ ਹੋਰ ਬਹੁਤ ਵੱਡੀ ਆਫਰ ਚੱਲਦੀ ਆ। ਆ ਜਿਹੜਾ ਬਾਜ਼ਾਰ 'ਚ ਤੁਸੀਂ ਪੰਦਰਾਂ ਸੌ ਰੁਪਏ ਦਾ ਲੈਂਦੇ ਹੋ ਕੁੜਤਾ ਪਜਾਮਾ, ਅਸੀਂ ਤੁਹਾਨੂੰ ਦਿੰਦੇ ਸੀ ਸੱਤ ਸੌ ਦਾ, ਪਰ ਹੁਣ ਸੱਤ ਸੌ ਵਾਲੇ ਦੇ ਨਾਲ ਇੱਕ ਨਾ ਇੱਕ ਫ੍ਰੀ ਕਰਤਾ। ਪੰਦਰਾਂ ਸੌ ਵਾਲਾ ਸਾਢੇ ਤਿੰਨ ਸੌ ਰੁਪਏ 'ਚ ਤੁਸੀਂ ਕੁੜਤਾ ਪਜਾਮਾ ਲੈ ਕੇ ਜਾ ਸਕਦੇ ਆ। ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਸੋ ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ ਤੁਹਾਡੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Jandiala Guru.